ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੇ ਬੱਬੂ ਮਾਨ ਹੋਰਾਂ ਨੂੰ ਲੈ ਕੇ ਇੱਕ ਦੋ ਨਵੀਆਂ ਤਾਜ਼ੀਆਂ ਗੱਲਾਂ ਬਾਤਾਂ ਨੇ ਤੇ ਆਓ ਇੱਕ ਇੱਕ ਕਰਕੇ ਕਰਦੇ ਹਾਂ ਗੱਲਬਾਤ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਵੀ ਬੱਬੂ ਮਾਨ ਹੋਰਾਂ ਦਾ ਇੱਕ ਲਾਈਵ ਸ਼ੋਅ ਸੰਸਕਾਰਮ ਯੂਨੀਵਰਸਿਟੀ ਦੇ ਵਿੱਚ ਹੋਣ ਜਾ ਰਿਹਾ ਉੱਨੀ ਅਪ੍ਰੈਲ ਨੂੰ। ਉੱਥੋਂ ਯੂਨੀਵਰਸਿਟੀ ਦੇ ਸਟੂਡੈਂਟ ਦੀ ਕੁਝ ਕੁ ਵੀਡੀਓ ਸਾਹਮਣੇ ਆਈਆਂ ਨੇ, ਆਓ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ।
Hi Babbu Maan sir.
जैसा कि आप लोग जानते हैं, उन्नीस अप्रैल को हमारी संस्कारम यूनिवर्सिटी में स्टार नाइट होने जा रही है और जिसमें बब्बू मान सर हमारी यूनिवर्सिटी में आ रहे हैं।
हम आपके आने से बहुत उत्सुक हैं और आपका तहे दिल से स्वागत करते हैं।
ਅਸੀਂ ਸਾਰੇ ਤੁਹਾਡੀ ਟੀਮ ਦਾ ਤੇ ਤੁਹਾਡਾ ਸੰਸਕਾਰਮ ਯੂਨੀਵਰਸਿਟੀ ਦੇ ਵਿੱਚ ਬਹੁਤ ਬਹੁਤ welcome ਕਰਦੇ ਹਾਂ। ਆਓ ਸਾਰੇ ਤੇ ਆਪਾਂ ਰੌਣਕਾਂ ਲਾਈਏ। ਧੰਨਵਾਦ।
Hello, Babbu Maan sir. We are all very much excited to welcome you to Sanskaram University for your Star Night performance.
Already the energy have been sky high. Students have started counting the days for your legendary performance.
Your music has been an inspiration to all of us. Having you here, a dream come true.
We are all ready to enjoy a night full of energy and pure Punjabi.
And
Babbu Maan ਹੋਰਾਂ ਦੇ ਕੋਲ ਗਿਆਨ ਦਾ ਬਹੁਤ ਵੱਡਾ ਭੰਡਾਰ ਹੈ ਤੇ ਗਿਆਨ ਦੇ ਕਰਕੇ ਹੀ ਦੋਸਤੋ ਉਹਨਾਂ ਦੀਆਂ ਲਿਖਤਾਂ ਦੇ ਵਿੱਚੋਂ, ਉਹਨਾਂ ਦੇ ਗਾਣਿਆਂ ਦੇ ਵਿੱਚੋਂ ਵੀ ਝਲਕ ਅਕਸਰ ਪੈਂਦੀ ਹੈ। ਤੇ ਹੁਣ ਤੁਹਾਨੂੰ ਸਾਰਿਆਂ ਨੂੰ ਹੀ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਜਿਹੜੀਆਂ ਇੰਟਰਵਿਊਜ਼ ਮਾਨ ਸਾਹਿਬ ਕਰ ਰਹੇ ਆ ਤਾਂ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਕਰ ਰਹੇ ਨੇ ਮਾਨ ਸਾਹਿਬ, ਜਿਨ੍ਹਾਂ ਦੇ ਵਿੱਚ ਕਿ ਬਹੁਤ ਡੂੰਘਾਈ ਹੈ ਤੇ ਉਹਨਾਂ ਨੂੰ ਜੇਕਰ ਬਰੀਕੀ ਦੇ ਨਾਲ ਸਮਝਿਆ ਜਾਵੇ ਤਾਂ ਬਹੁਤ ਵੱਡੀਆਂ ਗੱਲਾਂ ਬਾਤਾਂ ਉਹ ਨਜ਼ਰ ਆਉਂਦੀਆਂ। ਤੇ ਇਸੇ ਹੀ ਤਰ੍ਹਾਂ ਪਿਛਲੇ ਦਿਨੀ ਉਹਨਾਂ ਨੇ ਇੱਕ ਗੱਲਬਾਤ ਕੀਤੀ ਸੀ ਇੰਟਰਵਿਊ ਦੇ ਦੌਰਾਨ, ਆਓ ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਹਾਂ।
ਪੜ੍ਹਾਈ ਦਾ ਮਤਲਬ ਇਕੱਲੀ ਡਿਗਰੀ ਨਹੀਂ ਹੁੰਦਾ।
ਹੂੰ।
ਆਪਣੇ ਆਪ ਨੂੰ ਪੜ੍ਹਨਾ ਤੇ ਦੁਨੀਆ ਦੀ ਹੋਰ ਚੀਜ਼ਾਂ ਨੂੰ ਪੜ੍ਹਨਾ, ਇਹ ਪੜ੍ਹਾਈ ਹੈ। ਉਹ ਜਿਹੜੀ ਪੜ੍ਹਾਈ ਹੈ ਉਹ ਤਾਂ ਰੋਕਾਫੈਲਰ ਸਿਸਟਮ ਹੈ ਜਿਹਦੇ 'ਚ ਅਸੀਂ ਪੜ੍ਹਦੇ ਹਾਂ।
ਤਾਂ ਹੁਣ ਇੱਥੇ ਜਿਹੜੀ ਰੌਕਫੈਲਰ ਐਜੂਕੇਸ਼ਨ ਸਿਸਟਮ ਦੀ ਮਾਨ ਸਾਹਿਬ ਨੇ ਗੱਲ ਕੀਤੀ ਹੈ ਤਾਂ ਰੌਕਫੈਲਰ ਜਿਹੜਾ ਬੰਦਾ ਸੀ ਤਾਂ ਉਸ ਦਾ ਜਿਹੜਾ ਬਿਲੀਫ ਸੀ ਉਹ ਇਹ ਸੀ ਕਿ I don't want a nation of thinkers, I want a nation of workers, ਕਿ ਸੋਚਣ ਵਾਲੇ ਰੌਸ਼ਨ ਦਿਮਾਗ ਨਹੀਂ ਉਹਨਾਂ ਨੂੰ ਚਾਹੀਦੇ, ਬਲਕਿ ਉਹਨਾਂ ਨੂੰ ਤਾਂ ਕੰਮ ਕਰਨ ਲਈ ਜਿਹੜੇ ਲੋਕ ਆ ਉਹ ਚਾਹੀਦੇ ਆ। ਤੇ ਇਸੇ ਕਰਕੇ ਹੀ ਉਹਨਾਂ ਨੇ ਇੱਕ ਐਜੂਕੇਸ਼ਨ ਸਿਸਟਮ ਹੈ ਜਿਹੜਾ ਡਿਵੈਲਪ ਇਸ ਤਰ੍ਹਾਂ ਦਾ ਕੀਤਾ ਕਿ ਉਹਨਾਂ ਨੂੰ ਸਿਰਫ ਕੰਮ ਕਰਨ ਵਾਲੇ ਲੋਕ ਹੀ ਉੱਥੋਂ ਨਿਕਲ ਪਾਉਣ। ਤੇ ਉਹਨਾਂ ਨੇ ਇਸ ਕੰਮ ਦੇ ਲਈ ਬਹੁਤ ਸਾਰਾ ਪੈਸਾ ਵੀ ਹੈ ਜਿਹੜਾ ਖਰਚ ਕੀਤਾ ਸੀ ਤੇ ਇੱਕ ਅਜਿਹਾ ਸਿਸਟਮ ਖੜ੍ਹਾ ਕੀਤਾ ਜਿੱਥੋਂ ਕਿ ਸਿਰਫ ਵਰਕਰ ਹੀ ਪੈਦਾ ਹੋ ਰਹੇ ਆ ਉਹਨਾਂ ਦੇ ਕੰਮਾਂ ਨੂੰ ਕਰਨ ਵਾਸਤੇ। ਤੇ ਬਾਕੀ ਇਸ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰਨਾ ਜੀ।